ਕੋ ਕੋਮਲ ਨਾਮ ਆ ਮੇਰਾ ਕਪੂਰਥਲੇ ਤੋਂ ਆ।
ਕਿਹੜੀ ਜਗ੍ਹਾ ਤੋਂ? ਕਪੂਰਥਲੇ ਤੋਂ। ਤੁਹਾਨੂੰ ਨਾ ਅਸੀਂ ਪੰਜ ਜੂਸ ਬੋਡੀ ਸਰਵਿਸ ਪੈਕ ਦਿੱਤਾ ਸੀ ਸਫਾਈ ਵਾਸਤੇ।
ਹਾਂਜੀ। ਹਾਂਜੀ ਹਾਂਜੀ।
ਤਾਂ ਉਹ ਵਰਤਣ ਤੋਂ ਪਹਿਲਾਂ ਕੀ ਕੀ ਦਿੱਕਤਾਂ ਸੀ ਤੁਹਾਨੂੰ?
ਪਹਿਲਾਂ ਮੇਰੇ ਕੋਲ ਜਿੱਦਾਂ ਉੱਠ ਨਹੀਂ ਹੁੰਦਾ ਸੀ, ਖਲੋ ਨਹੀਂ ਹੁੰਦਾ ਸੀ, ਤੁਰ ਨਹੀਂ ਹੁੰਦਾ ਸੀ, ਗੋਡਿਆਂ 'ਚ ਬਹੁਤ ਜ਼ਿਆਦਾ ਪ੍ਰੋਬਲਮ ਸੀ, ਪੈਰਾਂ 'ਤੇ ਸੋਜ ਪੈ ਜਾਂਦੀ ਸੀ। ਹੁਣ ਬੋਡੀ ਸਰਵਿਸ ਵਰਤਣ ਨਾਲ ਮੈਨੂੰ ਬਹੁਤ ਜ਼ਿਆਦਾ ਫਰਕ ਹੋਇਆ ਵਾ। ਮਤਲਬ ਮੈਂ ਠੀਕ ਹਾਂ ਬਹੁਤ ਜ਼ਿਆਦਾ। ਹੁਣ ਮੈਂ ਤੁਰ ਵੀ ਲੈਂਦੀ ਹਾਂ, ਬਹਿ ਵੀ ਲੈਂਦੀ ਹਾਂ।
ਮੰਨ ਲਓ ਕੰਮ ਕਾਰ ਵੀ ਕਰਨਾ ਸਟਾਰਟ ਕਰਤਾ ਤੁਸੀਂ ਹੁਣ ਨਾ ਪਹਿਲਾਂ ਕੁਛ ਨਹੀਂ ਹੁੰਦਾ ਸੀ।
ਹਾਂਜੀ ਹਾਂਜੀ। ਪਹਿਲਾਂ ਕੁਝ ਨਹੀਂ ਹੁੰਦਾ ਸੀ।
ਜਿਵੇਂ ਵੀਰ ਜੀ ਤੁਹਾਡੇ ਇਹ ਵੀਡੀਓ ਹੈ ਜਿਹੜੀ ਲੱਖਾਂ ਲੋਕ ਸੋਸ਼ਲ ਮੀਡੀਆ ਤੇ ਦੇਖਣਗੇ ਤਾਂ ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਪੰਜ ਜੂਸਾਂ ਬਾਰੇ?
ਹਾਂਜੀ ਜੀ। ਬਸ ਅਸੀਂ ਤਾਂ ਇਹੀ ਕਹਾਂਗੇ ਵੀ ਬਹੁਤ ਵਧੀਆ ਵਾ ਜੀ ਪੰਜ ਜੂਸ ਅਸੀਂ ਪੀ ਲਏ ਆ ਉਸ ਤੋਂ ਬਾਅਦ ਹੋਰ ਲਵਾਂਗੇ। ਬਹੁਤ ਫਰਕ ਹੈਗਾ ਵਾ ਇਹਦੇ ਨਾਲ। ਹਾਂਜੀ।
ਪਹਿਲਾਂ ਮੰਨ ਲਓ ਕਾਫੀ ਜ਼ਿਆਦਾ ਦਿੱਕਤ ਸੀ ਨਾ।
ਹਾਂਜੀ ਬਹੁਤ ਜ਼ਿਆਦਾ ਹੈ ਹੁਣ ਤਾਂ ਬਹੁਤ ਫਰਕ ਆ ਜੀ।
ਹਾਂ ਹੁਣ ਕੰਮ ਵਗੈਰਾ ਵੀ ਕਰ ਲੈਂਦੇ ਸਰ?
ਹਾਂਜੀ ਹਾਂਜੀ ਕਰ ਲੈਂਦੇ ਆ ਜੀ। ਅੱਗੇ ਤਾਂ ਤੁਰਿਆ ਨਹੀਂ ਜਾਂਦਾ ਹੁਣ ਤਾਂ ਤੁਰ ਫਿਰ ਵੀ ਲੈਂਦੇ ਆ ਜੀ ਵਿਹੜੇ 'ਚ।
ਧੰਨਵਾਦ ਜੀ ਵੀਰ ਜੀ। ਠੀਕ ਹੈ ਜੀ ਠੀਕ ਹੈ।
ਹਾਂਜੀ।
ਮੰਨ ਲਓ ਪਹਿਲਾਂ ਨਹੀਂ ਤੁਰ ਸਕਦੇ ਸੀ ਹੁਣ ਤੁਰਦੇ ਆ ਵਧੀਆ।
ਨਹੀਂ ਪਹਿਲਾਂ ਹਾਂਜੀ ਹਾਂਜੀ।
ਹਾਂਜੀ।
ਠੀਕ ਹੈ ਹੁਣ ਤਾਂ ਮੰਨ ਲਓ ਤੁਰ ਕੇ ਹੀ ਆਏ ਵੀ ਹੋ ਤੁਸੀਂ ਅੱਜ ਹੈ ਨਾ।
ਹਾਂਜੀ।
ਹਾਂਜੀ ਹਾਂਜੀ ਹਾਂਜੀ।
ਤਾਂ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਥੈਂਕ ਯੂ.